ਹਾਂਗਕਾਂਗ ਅਤੇ ਸਿੰਗਾਪੁਰ ਤੋਂ ਬਾਅਦ ਨੇਪਾਲ ਨੇ ਉਤਪਾਦਾਂ ਵਿੱਚ ਹਾਨੀਕਾਰਕ ਰਸਾਇਣਾਂ ਦੇ ਨਿਸ਼ਾਨਾਂ ਨੂੰ ਲੈ ਕੇ ਚਿੰਤਾਵਾਂ ਦੇ ਵਿਚਕਾਰ ਐਵਰੈਸਟ ਅਤੇ MDH ਦੁਆਰਾ ਤਿਆਰ ਜਿਹੜੇ ਮਸਾਲੇ ਆ, ਉਹਨਾਂ ਦੀ ਖਪਤ ਅਤੇ ਵਿਕਰੀ ਉੱਤੇ ਪੂਰਨ ਤੌਰ ਤੇ ਪਾਬੰਦੀ ਲਗਾ ਦਿੱਤੀ ਗਈ ਹੈ। ਨੇਪਾਲ ਦੇ ਖੁਰਾਕ ਟੈਕਨੋਲੋਜੀ ਅਤੇ ਗੁਣਵੱਤਾ ਕੰਟਰੋਲ ਵਿਭਾਗ ਨੇ ਕੈਂਸਰ ਪੈਦਾ ਕਰਨ ਵਾਲੇ ਕੀਟਨਾਸ਼ਕ ਐਥਾਲੀਨ ਆਕਸਾਈਡ ਦੇ ਦੋ ਬ੍ਰਾਂਡ ਦੇ ਜਿਹੜੇ ਭਾਰਤੀ ਬ੍ਰਾਂਡ ਦੇ ਮਸਾਲੇ ਆ, ਉਹਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਨੇਪਾਲ ਦੇ ਫੂਡ ਟੈਕਨੋਲੋਜੀ ਦੇ ਬੁਲਾਰੇ ਮੋਹਨ ਕ੍ਰਿਸ਼ਨ ਮਹਾਰਾਜਨ ਨੇ ਐਵਰੈਸਟ ਅਤੇ MDH ਦੇ ਬ੍ਰਾਂਡ ਦੇ ਮਸਾਲਿਆਂ ਦੀ ਆਯਾਤ ਉੱਤੇ ਪੂਰਨ ਤੌਰ ਤੇ ਪਾਬੰਦੀ ਜਿਹੜੀ ਆ ਉਹ ਲਗਾ ਦਿੱਤੀ ਗਈ ਹੈ। ਅਸੀਂ ਉਹਨਾਂ ਦੀ ਬਾਜ਼ਾਰ ਦੇ ਵਿੱਚ ਵਿਕਰੀ ਨੂੰ ਪੂਰੀ ਤਰ੍ਹਾਂ ਪਾਬੰਦੀ ਲਗਾ ਦਿੱਤੀ ਹੈ। ਅਜਿਹਿਆਂ ਮਸਾਲਿਆਂ ਦੇ ਵਿੱਚ ਰਸਾਇਣਿਕ ਮੌਜੂਦਗੀ ਕਾਰਨ ਮੌਜੂਦਗੀ ਹੈ ਜਿਹੜੀ ਉਹ ਪਾਈ ਗਈ ਆ। ਮਹਾਰਾਜਨ ਨੇ ਕਿਹਾ ਕਿ ਇਹਨਾਂ ਦੋ ਖਾਸ ਬ੍ਰਾਂਡਾਂ ਦੇ ਜਿਹੜੇ ਮਸਾਲੇ ਆ, ਇਹਨਾਂ ਦੇ ਜਿਹੜੇ ਰਸਾਇਣਾਂ ਦੀ ਜਾਂਚ ਹੈ ਉਹ ਚੱਲ ਰਹੀ ਹੈ। ਅੰਤਿਮ ਰਿਪੋਰਟ ਜਿਹੜੀ ਇਹਨਾਂ ਦੀ ਆਉਣ ਤੱਕ ਉਹ ਜਿਹੜੀ ਪਾਬੰਦੀ ਆ ਉਹ ਜਾਰੀ ਰਹੇਗੀ। MDH ਅਤੇ ਐਵਰੈਸਟ ਭਾਰਤ ਦੇ ਵਿੱਚ ਕਾਫੀ ਦਹਾਕਿਆਂ ਤੋਂ ਘਰੇਲੂ ਜਿਹੜਾ ਉਹਨਾਂ ਦਾ ਨਾਮ ਕਾਫੀ ਰਿਹਾ ਹੈ ਤੇ ਉਹਨਾਂ ਨੇ ਇਹਨਾਂ ਮਸਾਲਿਆਂ ਦੀ ਰੇਂਜ ਜਿਹੜੀ ਮੱਧ ਪੂਰਬ ਸਮੇਤ ਜਿਹੜੇ ਕਈ ਦੇਸ਼ ਨੇ ਉਹਨਾਂ ਦੀ ਨਿਰਯਾਤ ਕੀਤੀ ਜਾਂਦੀ ਸੀ। ਰਾਇਟਰਸ ਦੀਆਂ ਰਿਪੋਰਟਾਂ ਦੇ ਅਨੁਸਾਰ, ਮਿਲੀ ਜਾਣਕਾਰੀ ਅਨੁਸਾਰ MDH ਅਤੇ ਐਵਰੈਸਟ ਦੇ ਮਸਾਲੇ ਨਿਊਜ਼ੀਲੈਂਡ, ਸੰਯੁਕਤ ਰਾਜ ਦੇ ਆਸਟ੍ਰੇਲੀਆ ਵਿੱਚ ਵੀ ਘੇਰੇ ਦੇ ਵਿੱਚ ਜਿਹੜੇ ਜਾਂਚ ਦੇ ਘੇਰੇ ਵਿੱਚ ਆਏ ਨੇ। ਇਥਾਲੀਨ ਆਕਸਾਈਡ ਇੱਕ ਅਜਿਹਾ ਰਸਾਇਣ ਹੈ ਜੋ ਕਿ ਮਨੁੱਖਾਂ ਦੇ ਵਿੱਚ ਕੈਂਸਰ ਪੈਦਾ ਕਰਦਾ ਤੇ ਨਿਊਜ਼ੀਲੈਂਡ ਅਤੇ ਹੋਰ ਦੇਸ਼ਾਂ ਦੇ ਵਿੱਚ ਵੀ ਭੋਜਨ ਨੂੰ ਰੋਗਾਣੂ ਮੁਕਤ ਬਣਾਉਣ ਦੇ ਲਈ ਸਰਕਾਰ ਵੱਲੋਂ ਜਿਹੜੇ ਉਹ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਆ। ਇਹ ਸਾਰਾ ਕੁਛ ਹੈ, ਜਿਹੜੀਆਂ ਇਹ ਦੋ ਬ੍ਰਾਂਡ ਦੇ ਮਸਾਲੇ ਨੇ, ਇਹ ਜਾਂਚ ਦੇ ਘੇਰੇ ਵਿੱਚ ਬੁਰੀ ਤਰ੍ਹਾਂ ਨਾਲ ਆ ਚੁੱਕੇ ਨੇ। ਦੂਜੇ ਪਾਸੇ MDH ਅਤੇ ਐਵਰੈਸਟ ਦੇ ਮਸਾਲੇ ਨਿਊਜ਼ੀਲੈਂਡ ਦੇ ਵਿੱਚ ਵੀ ਉਪਲਬਧ ਨੇ ਤੇ ਇਸ ਲਈ ਅਸੀਂ ਇਸ ਮੁੱਦੇ ਤੇ ਜਿਹੜਾ ਉਹ ਵਿਚਾਰ ਕਰ ਰਹੇ ਹਾਂ। ਨਿਊਜ਼ੀਲੈਂਡ ਦੇ ਫੂਡ ਸੇਫਟੀ ਰੈਗੂਲੇਟਰ ਦੀ ਕਾਰਜਕਾਰੀ ਅਤੇ ਡਿਪਟੀ ਡਾਇਰੈਕਟਰ ਜਨਰਲ ਵਿਸ਼ਵ ਨੇ ਰਾਇਟਰਜ਼ ਨੂੰ ਦੱਸਿਆ ਕਿ ਅਪ੍ਰੈਲ ਦੇ ਵਿੱਚ ਹਾਂਗਕਾਂਗ ਫੂਡ ਸੇਫਟੀ ਨੇ ਦੋ ਬ੍ਰਾਂਡ ਦੇ ਚਾਰ ਜਿਹੜੇ ਸੀਜ਼ਨਿੰਗ ਉਤਪਾਦ ਹੈ ਉਹਨਾਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਸੀ ਤੇ ਕੁਝ ਦਿਨਾਂ ਬਾਅਦ ਸਿੰਗਾਪੁਰ ਫੂਡ ਏਜੰਸੀ ਨੂੰ ਐਥਾਲੀਨ ਆਕਸਾਈਡ ਦੇ ਪ੍ਰਮਾਣਿਕ ਪੱਧਰ ਤੋਂ ਵੱਧ ਹੋਣ ਕਾਰਨ ਐਵਰੈਸਟ ਦੀ ਫਿਸ਼ ਕਰੀ ਜਿਹੜਾ ਮਸਾਲਾ ਉਹਦੇ ਤੇ ਵੀ ਵਾਪਸ ਉਹਨਾਂ ਨੇ ਬੁਲਾ ਲਿਆ ਤੇ ਉਹਦੇ ਤੇ ਪਾਬੰਦੀ ਲਗਾ ਦਿੱਤੀ। ਸਰਕਾਰ ਦੀ Food Safety and Standard Authority of India, FSSAI ਨੇ ਪਹਿਲਾਂ ਹੀ MDH ਅਤੇ ਐਵਰੈਸਟ ਦੇ ਉਤਪਾਦਾਂ ਦੀ ਗੁਣਵੱਤਾ ਜਾਂਚ ਦੇ ਆਦੇਸ਼ ਦਿੱਤੇ ਨੇ। ਇਸ ਨੇ ਹਾਂਗਕਾਂਗ ਅਤੇ ਸਿੰਗਾਪੁਰ ਦੇ ਭੋਜਨ ਸੁਰੱਖਿਆ ਰੈਗੂਲੇਟਰਾਂ ਤੋਂ ਵੀ ਵੇਰਵੇ ਮੰਗੇ ਹਨ।